ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਆਂ ਜੀ ਇੱਥੇ ਬੇਸ ਦੇ ਵਿੱਚ, ਸਾਡੇ ਨਿਊਜ਼ੀਲੈਂਡ ਦੇ ਵਿੱਚ ਫੈਸਟੀਵਲ ਜਿਹਾ ਹੁੰਦਾ ਬਲੂਨ ਦਾ। ਤੁਸੀਂ ਦੇਖ ਸਕਦੇ ਹੋ ਮਗਰ ਸਾਡੇ ਇਹ ਬਹੁਤ ਜਿੱਦਾਂ ਲੰਬ ਜੇ ਕੱਢਦੇ ਆ, ਇਹਨਾਂ ਦੇ ਉੱਤੇ ਜਿਹੜੇ ਗੁਬਾਰੇ ਲੱਗਦੇ ਹੁੰਦੇ ਨਾ, ਉਹਨਾਂ ਦਾ ਬੇਸ ਆ ਇਹ, ਤੇ ਉਹਦੇ ਯਾਨੀ ਕਿ ਇਦਾਂ ਗੈਸਾਂ ਨਿਕਲਦੀਆਂ, ਉਹਦੇ ਨਾਲ ਉੱਡਦਾ ਆ। ਤੇ ਇਹਨਾਂ ਦੇ ਸਿੰਗਰ ਵੀ ਆਇਆ ਹੋਇਆ ਇੱਥੇ, ਤੁਹਾਨੂੰ ਨੇੜੇ ਜਾ ਕੇ ਦਿਖਾਉਂਦੇ ਆ ਕਿਹੜਾ ਸਿੰਗਰ ਗੋਰਿਆਂ ਦਾ ਆਇਆ। ਤੁਸੀਂ ਵੀ ਪਛਾਣ ਕੇ ਦੱਸਿਓ ਫਿਰ ਕਮੈਂਟ ਕਰਕੇ ਵੀ ਕਿਹੜਾ। ਇਹ ਦੋ ਦਿਨ ਚੱਲਣਾ ਪ੍ਰੋਗਰਾਮ, ਅੱਜ ਵੀ ਆ, ਕੱਲ ਨੂੰ ਵੀ ਆ, ਤੁਹਾਡੇ ਦੋਨੇ ਦਿਨਾਂ ਦਿਖਾਵਾਂਗੇ ਤੁਹਾਨੂੰ ਜੋੜ ਕੇ ਕੀ ਹਿਸਾਬ ਕਿਤਾਬ ਆ।
ਐਵੇਂ ਦਾ ਨਹੀਂ ਹੋਣਾ I think.
ਕੱਲ ਨੂੰ ਸਮਥਿੰਗ ਡਿਫਰੈਂਟ, ਕੱਲ ਨੂੰ ਮੋਰ ਹੋਰ ਵੀ ਵੱਡਾ ਆ। ਹਾਂ, ਆਹ ਦੇਖ ਲਓ, ਅੱਗ ਕਿੱਦਾਂ ਕੱਢੀ ਜਾਂਦੇ ਆ। ਬਹੁਤ ਸੇਕ ਆ ਇੱਥੇ, ਜੇ ਤੁਸੀਂ ਕਹੋ ਇਹਨਾਂ ਦੇ ਲਾਗੇ ਨਹੀਂ ਖੜਿਆ ਜਾਂਦਾ, ਬਹੁਤ ਜ਼ਿਆਦਾ ਸੇਕ ਮਾਰਦੀ ਆ ਚੀਜ਼ਾਂ। ਬਟ ਹੈ ਬਹੁਤ ਘੈਂਟ, ਦੇਖੋ ਕਿੰਨੀਆਂ ਘੈਂਟ ਲੱਗਦੀਆਂ। ਇਹਨਾਂ ਸਾਰਿਆਂ ਦੇ ਆਪਸ ਵਿੱਚ ਹੈੱਡਫੋਨ ਲੱਗੇ ਆ, ਕਨੈਕਟਡ ਨੇ, ਉਹ ਇੱਕ ਦੂਜੇ ਨੂੰ ਦੱਸ ਦਿੰਦੇ ਆ ਵੀ ਹੁਣ ਇਦਾਂ ਲੰਬ ਕੱਢਣਾ, ਇਦਾਂ ਇੱਕੋ ਜਿਹਾ ਕੱਢਦੇ ਆ ਫਿਰ ਸਾਰੇ। ਆਹ ਦੇਖ ਲਓ, ਪੂਰਾ ਨਜ਼ਾਰਾ ਬਣਾਇਆ ਪਿਆ ਇਹਨਾਂ ਨੇ ਤਾਂ। ਲੈ ਗੋਰਿਆਂ ਦੇ ਤਿਉਹਾਰ ਦੇਖ ਲਓ ਤੁਸੀਂ ਕਿੱਦਾਂ ਦੇ ਆ, ਗੈਸ ਫੂਕੀ ਜਾਂਦੇ ਫ੍ਰੀ ਦੀ। ਸਾਡੇ ਉੱਥੇ ਮੋਦੀ ਨੇ ਰੇਟ ਵਧਾਏ ਪਿਆ ਗੈਸਾਂ ਦੇ, ਇਹ ਫ੍ਰੀ 'ਚ ਹੀ ਸਾਲੇ ਲੰਬ ਕੱਢੀ ਜਾਂਦੇ ਆ, ਪਰ ਬੰਨੇ ਨਜ਼ਾਰੇ ਪਏ ਇਹਨਾਂ ਨੇ ਪੂਰੇ। ਇਹਨਾਂ ਦੇ ਵੀ ਦੇਖ ਲਓ, ਇਹ ਬਾਹਲਾ ਕਿਸੇ ਨੂੰ ਸਿਰ ਤੇ ਨਹੀਂ ਚੜਾਉਂਦੇ। ਆਪਣੇ ਵਾਲਾ ਇੱਥੇ ਕਿਤੇ ਆਇਆ ਹੁੰਦਾ ਨਾ ਕੋਈ ਕਰਨ ਔਜਲਾ ਵਰਗਾ ਜਾਂ ਕੋਈ ਹੋਰ, ਤੇ ਇਹਨਾਂ ਨੇ ਤਾਂ ਪੂਰਾ ਉੱਥੇ ਜਗ੍ਹਾ ਨਹੀਂ ਸੀ ਮਿਲਣੀ ਖੜਨ ਨੂੰ। ਤੇ ਆਹ ਦੇਖ ਲਓ ਤੁਸੀਂ, ਲੈ
We are the Munros, and we got time for one more song.
ਚਲੋ ਜੀ, ਇੱਕ ਗਾਣਾ ਹੋਰ ਲਾਉਣਾ ਤੇ ਕਹਿੰਦੀ finish,
We want to thank the organisers of this beautiful event.
ਇਹ ਖਤਮ ਕਹਾਣੀ।
There was a lot of them. We want to thank Darren and all our basket birds.
But ਬਹੁਤ ਵਧੀਆ ਜੀ ਮਾਹੌਲ। ਦੇਖ ਲਓ ਗੋਰਿਆਂ ਦਾ ਹਜੂਮ ਕਿੰਨਾ ਇਕੱਠਾ ਜੀ।
Awesome. A massive round of applause for the Munros.
ਗਾਣਾ ਵਜਾਉਣ ਦਾ ਪ੍ਰੋਗਰਾਮ ਹੋਇਆ ਸਮਾਪਤ, ਤੇ ਲੰਬ ਲੁੰਬ ਵਾਲੇ ਕੱਢੀ ਜਾਂਦੇ ਆ ਥੋੜੇ ਬਹੁਤੇ, ਤੇ ਬਟ ਹੈ ਸਾਰਾ ਪ੍ਰੋਗਰਾਮ ਵਧੀਆ ਸੀਗਾ। ਹੁਣ ਖਾਣ ਪੀਣ ਦਾ ਰਹਿ ਗਿਆ, ਤੇ ਖਾਣ ਪੀਣ ਦਾ ਵੀ ਤੁਹਾਨੂੰ ਦਿਖਾ ਦਿੰਦੇ ਆ ਕੀ ਹਿਸਾਬ ਤਾਂ ਬਈ। ਉਹ ਫੂਡ ਲੜੇ ਲੱਗਿਆ ਸਟਾਲ ਜੀ ਵੀ ਪੂਰੇ ਵਧੀਆ ਨੇ ਉਦਾਂ, ਪਰ ਆਪਣੇ ਵੈਜੀਟੇਰੀਅਨ ਘੱਟ ਨੇ ਥੋੜੇ ਜਿਹੇ, ਤੇ ਸਾਡੇ ਫਿਰ ਬੰਦੇ ਕਹਿੰਦੇ ਵੈਜੀਟੇਰੀਅਨ ਇੱਥੇ ਹੈ ਨਹੀਂ ਤੇ ਆਪਾਂ ਖਾਣਾ ਕੋਈ ਨਹੀਂ। ਤੇ ਬਟ ਕੋਈ ਗੱਲ ਨਹੀਂ, ਖੈਰ ਬਹੁਤ ਵਧੀਆ ਇਹਨਾਂ ਨੇ ਪ੍ਰੋਗਰਾਮ ਕੀਤਾ। ਕੱਲ ਨੂੰ ਦਿਖਾਉਂਦੇ ਆ ਜੀ ਇਹਦੇ ਨਾਲ ਦਾ ਪ੍ਰੋਗਰਾਮ ਅੱਗੇ ਵੀਡੀਓ ਜੋੜ ਕੇ, ਉੱਥੇ ਵੀ ਪੂਰਾ ਵਧੀਆ ਇੰਜੋਏ ਹੋਊਗਾ। ਹੋਪਫੁਲੀ ਮੈਂ ਜ਼ਰੂਰ ਜਾਵਾਂ ਉੱਥੇ। ਤੇ please like, subscribe, thank you. ਲਓ ਜੀ, ਦੁਨੀਆ ਦੇਖੋ ਤੁਸੀਂ ਕਿੱਦਾਂ ਲਾਈਨਾਂ ਦੀਆਂ ਲਾਈਨਾਂ ਬਣਾ ਰਹੀ ਆ। ਇਹ ਅੱਜ ਹੈਗਾ ਡੇ ਟੂ ਜੀ ਪ੍ਰੋਗਰਾਮ ਦਾ, ਜਿੱਦਾਂ ਤੁਹਾਨੂੰ ਆਪਾਂ ਦੱਸਿਆ ਸੀ ਵਲੌਗ ਦਾ, ਤੇ ਦੂਜੇ ਦਿਨ 'ਚ ਵੀ ਤੁਹਾਨੂੰ ਥੋੜਾ ਬਹੁਤਾ ਦਿਖਾਵਾਂਗੇ ਜ਼ਰੂਰ। ਪਰ ਇੱਥੇ ਅੱਜ ਰਸ਼ ਬਹੁਤ ਜ਼ਿਆਦਾ ਆ, ਤੇ ਪਾਰਕਿੰਗ ਦਾ ਵੀ ਕੋਈ ਹਿਸਾਬ ਕਿਤਾਬ ਹੈ ਨਹੀਂ, ਰੋਡ ਬਿਲਕੁਲ ਬੰਦ ਨੇ, ਸਿਰਫ ਬੱਸਾਂ ਆ ਰਹੀਆਂ ਜੀ ਇੱਥੇ, ਤੇ ਹੋਰ ਆਮ ਯਾਨੀ ਕਿ ਗੱਡੀਆਂ ਨੂੰ ਇੱਥੇ ਐਂਟਰੀ ਹੈ ਨਹੀਂ। ਤੇ ਬਾਕੀ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਕੀ ਹਿਸਾਬ ਜੀ। ਲੋ ਜੀ, ਦੇਖ ਲਓ ਕਿੰਨੀ ਦੁਨੀਆ ਦਾ ਇਕੱਠ ਆ, ਪੂਰਾ ਹੀ ਹਜੂਮ ਇਕੱਠਾ ਹੋਇਆ ਇੱਥੇ ਤਾਂ।
ਠਾਠਾ ਹੋਈ ਪਈ ਆ। ਸਿਕਿਉਰਿਟੀ ਅੰਕਲ ਵੀ ਢਿੱਡ ਕੱਢੀ ਖੜਾ। ਬਾਕੀ ਆਪਾਂ ਅੰਦਰ ਜਾ ਕੇ ਦਿਖਾਉਣੇ ਤੁਹਾਨੂੰ। ਲੋ ਜੀ, ਇੱਥੇ ਟਿਕਟ ਸੀਗੀਆਂ ਜਿਹੜੀਆਂ ਕਿ ਫ੍ਰੀ ਸੀਗੀਆਂ ਤੇ ਤੁਸੀਂ ਦੇਖ ਸਕਦੇ ਹੋ ਟਿਕਟਾਂ ਸਾਰੀਆਂ ਯਾਨੀ ਕਿ ਵਿਕ ਬੁੱਕ ਗਈਆਂ। ਜਿਹਨਾਂ ਨੇ ਆਨਲਾਈਨ ਲੈ ਲਈਆਂ ਆਲਰੇਡੀ, ਉਹ ਵਧੀਆ ਰਹਿ ਗਏ। ਤੇ ਹੁਣ ਬਾਕੀ ਦੇ ਬੰਦੇ ਸਾਡੇ ਬਾਹਰ ਨੇ ਖੜੇ ਆ ਜੀ। ਇਹ ਕਹਿੰਦੇ ਹੁਣ ਫੈਂਸਾਂ ਟੱਪਾਂਗੇ, ਦੇਸੀ ਸਟਾਈਲ ਦੇਖਦੇ ਆ ਕੀ ਕਰਦੇ ਆ ਜਿਨ੍ਹਾਂ ਕੋਲ ਨਹੀਂ ਹੈਗੀਆਂ। ਦੇਖ ਲਓ ਜੀ, ਇਹਨੂੰ ਕਹਿੰਦੇ ਆ ਪੱਕੇ ਨਮਾਜ਼ੀ। ਅੱਜ ਰੋਜ਼ੇ ਚੱਲ ਰਿਹਾ, ਅਗਲੇ ਨੇ ਆਪਣੇ ਰੋਜ਼ੇ ਨਹੀਂ ਛੱਡੇ, ਨਮਾਜ਼ ਵੀ ਪੜ੍ਹ ਰਹੇ ਆ। ਤੇ ਆਪਾਂ ਨੂੰ ਐਂਟਰੀ ਨਹੀਂ ਮਿਲੀ ਜੀ। ਖੈਰ, ਆਪਣਾ ਥੋੜਾ ਜਿਹਾ ਕੰਮ ਹੋ ਗਿਆ ਢਿੱਲਾ, ਕਿਉਂਕਿ ਅੰਦਰ ਟਿਕਟ ਟੁਕਟ ਸੀਗੀ ਤੇ ਟਿਕਟ ਦਾ ਆਪਣਾ ਕੰਮ ਹੋ ਗਿਆ ਔਖਾ, ਤੇ ਹੁਣ ਆਪਾਂ ਯਾਨੀ ਕਿ ਇੱਥੇ ਨਹੀਂ ਪਹੁੰਚ ਸਕੇ ਟਾਈਮ ਤੇ, ਤੇ ਇਸ ਕਰਕੇ ਆਪਣਾ ਥੋੜਾ ਜਿਹਾ ਹੁਣ ਕੰਮ ਡਿਲੇ ਆ। ਬਟ ਮੇਰਾ ਯਾਰ ਦੋਸਤ ਹੈਗਾ ਅੰਦਰੋਂ, ਤੋਂ ਆਪਾਂ ਵੀਡੀਓਜ਼ ਮੰਗਾ ਲਾਂਗੇ। ਤੇ ਬਾਕੀ ਕੋਈ ਗੱਲ ਨਹੀਂ, ਸੌਰੀ ਫੋਰ ਇਨਕਨਵੀਨੀਅੰਸ ਜੀ, thank you. ਲੋ ਜੀ, ਪਟਾਕੇ ਚੱਲਣ ਲੱਗ ਗਿਆ। ਪਟਾਕਿਆਂ ਦੀ ਵੀਡੀਓ ਤੁਸੀਂ ਦੇਖ ਲਓ, ਜ਼ਬਰਦਸਤ ਪਟਾਕੇ ਚਲਾਉਂਦੇ ਆ ਪੂਰੇ। ਗੋਰਿਆਂ ਦੇ ਪਟਾਕੇ ਵੀ ਘੈਂਟ ਹੁੰਦੇ ਆ, ਐਸੀ ਨਹੀਂ ਗੱਲ। ਆਹ ਪੂਰੀ ਬੇਸ ਪਾਉਂਦੇ ਕਿ।